ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਦੋਵਾਂ ਦਾ ਪੁਤਲਾ ਫੂਕਿਆ ਹੈ। ਜਿਹੜੀ ਇਹ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਤੇ, ਉਹਨਾਂ ਦਾ ਆਪਣਾ ਅੰਦੋਲਨ ਕਰਨ ਦਾ ਹੱਕ ਹੀ ਖਤਮ ਕਰ ਰਹੇ ਨੇ। ਇੱਕ ਰਸਤੇ ਦੇ ਵਿੱਚੋਂ ਲੰਘ ਕੇ ਜਾਣਾ, ਅੰਦੋਲਨ ਕਰਨਾ ਹੈ, ਰਸਤਿਆਂ ਤੇ ਅਸੀਂ ਹੁਣ ਚੱਲ ਵੀ ਨਹੀਂ ਸਕਦੇ, ਇੰਨੀ ਮਾੜੀ ਹਾਲਾਤ ਇਹ ਕਰ ਰਹੇ ਨੇ। ਉਹਨਾਂ ਨੂੰ ਦੱਸਣ ਲਈ ਕਿ ਅਸੀਂ ਸਾਰੇ ਆਪਣੇ ਭਰਾਵਾਂ ਦੇ ਨਾਲ ਆ ਜਿਹੜੇ ਉੱਥੇ ਖੜੇ ਆ। ਜਿੱਦਣ ਆਵਾਜ਼ ਮਾਰਨਗੇ, 1 ਮਿੰਟ 'ਚ ਉੱਥੇ ਪਹੁੰਚ ਜਾਂਗੇ। ਇੱਥੋਂ 2 ਘੰਟੇ ਲੱਗਣੇ, 2 ਘੰਟੇ 'ਚ ਅਸੀਂ ਉੱਥੇ ਪਹੁੰਚ ਜਾਂਗੇ। ਫਿਰ ਇਹਨਾਂ ਦੀ ਜਿਹੜੀ ਪੁਲਿਸ ਆ, ਇਹਨਾਂ ਦੀ ਮਿਲਟਰੀ, ਉਹਨੂੰ ਹਥਿਆਰ ਸੁੱਟਣੇ ਪੈਣਗੇ ਜਿੱਦਣ ਪੰਜਾਬ ਤੁਰ ਪਿਆ। ਤੇ 16 ਤਰੀਕ ਤੋਂ ਬਾਅਦ ਬਹੁਤ ਉਮੀਦ ਹੈ ਕਿ ਕਾਲ ਆ ਜਾਏਗੀ ਤੇ ਆਪਾਂ ਸਾਰੇ ਉੱਧਰ ਨੂੰ ਚੱਲਾਂਗੇ ਤੇ ਇਹਨਾਂ ਦੇ ਹਥਿਆਰ ਸੁਟਾ ਦਾਂਗੇ ਇੱਕ ਵਾਰ ਇਹ।
ਕੀ ਲੱਗਦਾ ਕਦੇ ਇਹ ਹਾਲਾਤ?
ਨਾ, ਆਪਾਂ ਤੇ ਆਪਣੀ ਜ਼ਿੰਦਗੀ 'ਚ ਇਹੋ ਜਿਹੇ ਹਾਲਾਤ ਨਹੀਂ ਵੇਖੇ ਆ, ਹੁਣ ਹੀ ਦੇਖ ਰਹੇ ਆ ਐਡੇ ਮਾੜੇ ਹਾਲਾਤ। ਉਦੋਂ ਜਦੋਂ ਛੋਟੇ ਹੁੰਦੇ ਆ, ਖਾੜਕੂਵਾਦ ਵੇਲੇ ਕੁਝ ਇਦਾਂ ਦੇ ਹਾਲਾਤ ਹੋਏ ਸੀ। ਉਸ ਤੋਂ ਬਾਅਦ ਆ ਹੁਣ ਇਹ ਹਾਲਾਤ ਆਪਾਂ ਵੇਖਣ ਡਏ ਕਿ ਐਡੇ ਮਾੜੇ ਹਾਲਾਤ। ਸਰਕਾਰਾਂ ਜਿਨ੍ਹਾਂ ਕੋਲ ਵੋਟ ਲੈ ਕੇ ਜਿੱਤਦੀਆਂ ਨੇ, ਜਿਨ੍ਹਾਂ ਦੇ ਭਲੇ ਦੀ ਗੱਲ ਕਰਦੀਆਂ ਨੇ, ਹਮੇਸ਼ਾ ਇਹੋ ਹੀ ਗੱਲ ਕਰਦੇ ਨੇ ਕਿ ਤੁਹਾਡਾ ਅਸੀਂ ਭਲਾ ਕਰਾਂਗੇ, ਸਕੂਲ, ਕਾਲਜ, ਸਾਰਾ ਕੁਝ। ਉਸ ਤੋਂ ਬਾਅਦ ਵੋਟਾਂ ਲੈ ਕੇ ਬਣ ਕੇ ਵੱਡੇ ਬਦਮਾਸ਼ ਬਣ ਜਾਂਦੇ ਨੇ। ਫਿਰ ਡੰਡਾ ਲੈ ਕੇ ਹੁਣ ਤੇ ਗੋਲੀਆਂ ਚਲਾਉਣ ਡੈ ਪਏ ਨੇ। ਉੱਥੇ ਪੱਕੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਸਾਡੇ ਬੰਦਿਆਂ ਤੇ। ਇਹ ਕੰਮ ਅਸੀਂ ਨਹੀਂ ਹੋਣ ਦਿਆਂਗੇ।
ਕਾਂਗਰਸ ਪਾਰਟੀ ਤੁਹਾਡੀ
ਕੋਈ ਪਾਰਟੀ ਜਿਹੜੀ ਆ ਹਮਾਇਤ ਤੇ ਕਿਸੇ ਦੇ ਵੀ ਆ ਸਕਦੀ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਸਾਡੀ ਹਮਾਇਤ ਤੇ ਕੋਈ ਪਾਰਟੀ ਨਹੀਂ ਆ, ਸਾਡੀ ਹਮਾਇਤ ਤੇ ਕਿਸਾਨ, ਮਜ਼ਦੂਰ, ਮੁਲਾਜ਼ਮ ਲੋਕ ਆ। ਉਹਨਾਂ ਨੂੰ ਆਉਣਾ ਹੀ ਪੈਂਦਾ ਵਾ, ਹਮਾਇਤ ਦੇਣੀ ਪੈਂਦੀ। ਉਹ ਕਰਨ ਕੀ, ਉਹ ਆਪਣੀਆਂ ਵੋਟਾਂ ਕਰਕੇ ਦਿੰਦੇ ਨੇ। ਬਾਕੀ ਉਹ ਕਿਸੇ ਸਾਡੇ ਸਟੇਜ ਤੇ ਨਹੀਂ ਬੋਲ ਸਕਦੇ, ਕੁਝ ਨਹੀਂ ਕਰ ਸਕਦੇ। ਉਹ ਹਮਾਇਤ ਦੇ ਦੇਣ, ਪਰ ਸਾਡੀ ਹਮਾਇਤ ਕਦੀ ਵੀ ਨਹੀਂ ਕਿਸੇ ਪਾਰਟੀ ਨੂੰ ਹੋਊਗੀ।
ਅੱਜ ਪੁਤਲਾ ਮੋਦੀ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਫੂਕਿਆ, ਕਿਉਂਕਿ ਐਟ ਏ ਟਾਈਮ ਜਿਹੜੀ ਖੱਟੜ ਸਰਕਾਰ ਨੇ ਉੱਥੇ ਬਾਰਡਰਾਂ ਤੇ ਗਏ ਹੋਏ ਸ਼ਾਂਤਮਈ ਪ੍ਰਦਰਸ਼ਨ ਕਰਦੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਚਲਾਏ, ਡਰੋਨਾਂ ਰਾਹੀਂ ਗੋਲੇ ਸੁੱਟੇ, ਲਾਠੀ ਚਾਰਜ ਕੀਤਾ। ਉਹਦੇ ਖਿਲਾਫ ਅੱਜ ਹੀ ਸਾਡੀ ਮੀਟਿੰਗ ਉੱਪਰ ਹੋ ਕੇ ਤੇ ਫੈਸਲਾ ਹੋਇਆ ਸੀ। ਐਟ ਏ ਟਾਈਮ ਮੀਟਿੰਗ ਕਰ ਰਹੇ ਸੀ ਤੇ ਸਾਨੂੰ ਇਹ ਯਕਦਮ ਐਕਸ਼ਨ ਲੈਣਾ ਪੈ ਗਿਆ। ਹੁਣ 16 ਨੂੰ ਭਾਰਤ ਬੰਦ ਦੀ ਕਾਲ ਆ। ਦੇਸ਼ ਦੀਆਂ ਪੂਰੀਆਂ ਟ੍ਰੇਡ ਯੂਨੀਅਨਾਂ, ਕਿਸਾਨ ਜਥੇਬੰਦੀਆਂ, ਮਜ਼ਦੂਰ, ਮੁਲਾਜ਼ਮ, ਟਰਾਂਸਪੋਰਟਰ, ਰੇਲਵੇ, ਉਹਨਾਂ ਦੇ ਸੱਦੇ ਦੇ ਮੁਤਾਬਕ, 500 ਜਥੇਬੰਦੀ ਦੇ ਸੱਦੇ ਮੁਤਾਬਕ 16 ਨੂੰ ਭਾਰਤ ਬੰਦ ਕਰਨਾ ਆ। ਜਿਹੜਾ ਇਹ ਇਹਨਾਂ ਨੇ ਸਾਡੀਆਂ ਦੋ ਤਿੰਨ ਜਥੇਬੰਦੀਆਂ ਦੇ ਉੱਤੇ ਤਸ਼ੱਦਦ ਕੀਤਾ ਆ, ਉਹਦੇ ਸਬੰਧ ਵਿੱਚ ਅੱਜ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਆ। ਸਾਨੂੰ ਸ਼ਾਮ ਨੂੰ ਆਦੇਸ਼ ਆ ਜਾਣ, ਕੱਲ੍ਹ ਨੂੰ ਆਦੇਸ਼ ਆ ਜਾਣ, 16 ਦੇ ਭਾਰਤ ਬੰਦ ਤੋਂ ਬਾਅਦ ਸਾਡੀ ਫੁੱਲ ਤਿਆਰੀ ਆ। ਅਸੀਂ ਟਰੈਕਟਰਾਂ ਤੇ ਤਰਪਾਲਾਂ ਕੱਸ ਕੇ ਸਾਰੀ ਤਿਆਰੀ ਕਰ ਲਈ ਆ। ਇਹ ਨਹੀਂ ਕਿ ਸਾਡੇ ਉਹਨਾਂ ਕਿਸਾਨਾਂ ਤੇ ਤਸ਼ੱਦਦ ਕਰਨਗੇ। ਇਸ ਵੇਲੇ ਜਦੋਂ ਸੰਯੁਕਤ ਮੋਰਚੇ ਦਾ ਫੈਸਲਾ ਉੱਤੋਂ ਆ ਜਾਂਦਾ, ਅੱਜ ਦੀ ਮੀਟਿੰਗ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਚਾਰ ਚੁਫੇਰੇ ਤੋਂ ਚੱਲ ਕੇ ਤੇ ਇੱਕ ਦਿੱਲੀ ਨੂੰ ਘੇਰਾ ਪਾਵਾਂਗੇ। ਜੇ ਹੋਰ ਕੋਈ ਐਕਸ਼ਨ ਵੀ ਮੋਰਚੇ ਦਾ ਆ ਜਾਂਦਾ, ਹੋ ਸਕਦਾ ਆ ਜਾਂਦਾ ਵੀ ਜਿੰਨੇ ਵੀ ਜੇ ਉਹ ਅਗਾਂਹ ਨਹੀਂ ਲੰਘਣ ਦਿੰਦੇ ਤੇ ਐਕਸ਼ਨ ਆ ਸਕਦਾ ਕਿ ਇਹਨਾਂ ਦੇ ਜਿੰਨੇ ਵੀ ਭਾਜਪਾ ਦੇ ਮੰਤਰੀ ਨੇ, ਜਿੱਥੇ ਜਿੱਥੇ ਹੈਗੇ ਨੇ, ਉਹਨਾਂ ਦੇ ਘਰਾਂ ਦੇ ਘਿਰਾਓ ਕਰਕੇ ਨੱਕ 'ਚ ਦਮ ਕਰ ਦਿਆਂਗੇ, ਕਿਉਂਕਿ ਅਸੀਂ ਅੱਗੇ 13 ਮਹੀਨੇ ਦੇ ਸੰਘਰਸ਼ ਵਿੱਚ ਵੇਖਿਆ ਆ ਕਿ ਕਿੱਦਾਂ ਹਾਂ ਇਹਨਾਂ ਨੂੰ ਮਨਾਉਣਾ ਆ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਜਿਹੜਾ ਸਮੁੱਚੇ ਭਾਰਤ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰ ਰਿਹਾ ਤੇ ਗੁੰਡਾਗਰਦੀ ਕਰ ਰਿਹਾ, ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।